ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ, ਸਾਰੇ ਪਟਿਆਲਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਵਿੱਕੀ ਮੱਟੂ, ਕੋਆਰਡੀਨੇਟਰ ਅਤੇ ਸੋਸ਼ਲ ਮੀਡੀਆ ਇੰਚਾਰਜ ਹਲਕਾ ਪਟਿਆਲਾ, ਅਤੇ ਮੇਰੇ ਨਾਲ ਮੇਰੇ ਮਿਸਿਸ ਅਮਨ ਮੱਟੂ, ਜਨਰਲ ਸੈਕਟਰੀ ਮਹਿਲਾ ਕਾਂਗਰਸ ਪਟਿਆਲਾ। ਡਾਕਟਰ ਧਰਮਵੀਰ ਗਾਂਧੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਪ ਵੀ ਵੋਟ ਪਾਓ ਤੇ ਆਪਣੇ ਆਸ ਪੜੋਸ ਨੂੰ ਵੀ ਕਾਂਗਰਸ ਪਾਰਟੀ ਨੂੰ ਵੋਟ ਪਾਉਣ ਲਈ ਕਹੋ। ਕਿਉਂ ਜ਼ਰੂਰੀ ਆ? ਜਿਵੇਂ ਕਿ ਸਾਡੇ ਸ਼੍ਰੀ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਸ਼੍ਰੀ ਮੋਹਿਤ ਮਹਿੰਦਰਾ ਜੀ ਨੇ ਸਾਨੂੰ ਦੱਸਿਆ ਅਤੇ ਸਾਡੇ ਸ਼੍ਰੀ ਰਾਹੁਲ ਗਾਂਧੀ ਜੀ ਨੇ ਸਾਨੂੰ ਸਮਝਾਇਆ ਅਤੇ ਜੋ ਲੜਾਈ ਸ਼੍ਰੀ ਰਾਹੁਲ ਗਾਂਧੀ ਜੀ ਲੜ ਰਹੇ ਨੇ, ਉਹ ਲੜਾਈ ਆਪਣੇ ਹਿੱਤ ਲਈ, ਆਪਣੇ ਹੱਕ ਲਈ ਹੈ, ਜੋ ਕਿ ਸੰਵਿਧਾਨ ਨੂੰ ਬਚਾਉਣ ਦੇ ਲਈ ਬਹੁਤ ਜ਼ਰੂਰੀ ਹੈ। ਅਗਰ ਅੱਜ ਇਹ ਉਹ ਟਾਈਮ ਹੈ ਜੋ ਕਰੋ ਤੇ ਮਰੋ ਵਾਲਾ ਟਾਈਮ ਆ। ਅਗਰ ਅੱਜ ਬੀਜੇਪੀ ਸਰਕਾਰ ਫਿਰ ਸੱਤਾ ਵਿੱਚ ਆਉਂਦੀ ਹੈ ਤਾਂ ਸਾਨੂੰ ਆਉਣ ਵਾਲੇ ਅਗਲੇ ਅਗਲੇ ਜੋ ਇਲੈਕਸ਼ਨ ਨੇ ਉਹ ਨਹੀਂ ਹੋਣਗੇ ਤੇ ਸਾਨੂੰ ਵੋਟ ਪਾਉਣ ਦਾ ਅਧਿਕਾਰ ਵੀ ਸਾਡੇ ਤੋਂ ਖੋਤਾ ਜਾਏਗਾ। ਇਸ ਲਈ ਆਪਣੇ ਹੱਕ ਨੂੰ ਪਛਾਣੋ। ਸ਼੍ਰੀ ਮੋਹਿਤ ਮਹਿੰਦਰਾ ਜੀ ਦਾ ਅਗਵਾਈ ਹੇਠ ਅਸੀਂ ਅੱਜ ਪ੍ਰਿਯੰਕਾ ਗਾਂਧੀ ਜੀ ਦਾ welcome ਕੀਤਾ ਆ ਪਟਿਆਲੇ ਦੇ ਵਿੱਚ ਤੇ ਬਹੁਤ ਭਾਰੀ ਇਕੱਠ ਮਹਿਲਾਵਾਂ ਦੁਆਰਾ ਕੀਤਾ ਗਿਆ ਤੇ ਜੋਸ਼ੋ ਖਰੋਸ਼ ਨਾਲ ਉਹਨਾਂ ਦਾ ਸਵਾਗਤ ਕੀਤਾ ਗਿਆ। ਤੇ ਅਸੀਂ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਨੂੰ, ਸ਼੍ਰੀ ਮੋਹਿਤ, ਪੰਜਾਬ ਦੇ ਯੂਥ ਪ੍ਰਧਾਨ ਸ਼੍ਰੀ ਮੋਹਿਤ ਮਹਿੰਦਰਾ ਜੀ ਨੂੰ, ਬ੍ਰਹਮ ਮਹਿੰਦਰਾ ਜੀ ਨੂੰ ਅਸੀਂ ਇਹ ਮਹਿਲਾਵਾਂ ਪ੍ਰਤੀ ਆਸ਼ਵਸਤ ਕਰਦੇ ਹਾਂ, ਅਸੀਂ ਆਪਣੇ ਪ੍ਰਤੀ ਆਸ਼ਵਸਤ ਕਰਦੇ ਹਾਂ, ਅਸੀਂ ਆਪਣੇ ਆਲੇ ਦੁਆਲੇ ਲਈ ਆਸ਼ਵਸਤ ਕਰਦੇ ਹਾਂ ਵੀ ਅਸੀਂ ਵੱਧ ਤੋਂ ਵੱਧ ਆਪਣੀ ਇੱਕ ਇੱਕ ਕੀਮਤੀ ਵੋਟ ਕਾਂਗਰਸ ਪਾਰਟੀ ਨੂੰ ਪਾ ਕੇ, 3 ਨੰਬਰ ਦਾ ਬਟਨ ਦਬਾ ਕੇ ਡਾਕਟਰ ਧਰਮਵੀਰ ਗਾਂਧੀ ਜੀ ਨੂੰ ਜਿਤਾਵਾਂਗੇ ਅਤੇ ਕਾਂਗਰਸ ਦਾ ਹੱਥ ਮਜ਼ਬੂਤ ਕਰਾਵਾਂਗੇ। ਜੈ ਕਾਂਗਰਸ, ਜੈ ਕਾਂਗਰਸ, ਜੈ ਕਾਂਗਰਸ।